ਪੰਜਾਬ ਦੇ ਕਾਫੀ ਰੰਗ ਜਿਹੜੇ ਨੇ ਉਹ ਮੈਨੂੰ ਨਜ਼ਰ ਆ ਰਹੇ ਨੇ ਔਰ ਉਮੀਦ ਹੈ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ, ਕੰਮਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ। ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, 50,000 ਨੌਕਰੀਆਂ 3 ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ SDM ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਅੱਖਾਂ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕਿਆਂ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ SDM ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਨੌਕਰੀ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਆ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ 1 ਰੁਪਈਆ ਕਿਸੇ ਨੂੰ ਦੇਣਾ ਪੈ ਜਾਏ, ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? 112 ਅੱਜ ਆ ਰਹੇ ਨੇ ਅੰਮ੍ਰਿਤਸਰ, 112। ਚਲੋ ਉਹਦੇ ਚ ਇਹ ਹੈ ਵੀ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 31 ਨੇ। ਔਰ ਉਹਦੇ ਵਿੱਚ 89 ਉਹਨਾਂ ਚ ਇਹੀ ਨਹੀਂ ਪਤਾ ਲੱਗਦਾ, 69, 99, 79 ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ 90 ਵਧੀਆ ਠੀਕ ਹੈ, ਇੱਕ ਘੱਟ।